ਖਸਮੁ ਪਛਾਣਹਿ ਆਪਣਾ, ਤਨ ਮਨੁ ਆਗੈ ਦੇਇ। One who recognize her Lord and Master place her body and mind in offering before him. ਖਸਮੁ ਪਛਾਣਹਿ ਆਪਣਾ, ਆਪਣਾ ਜੇ ਖਸਮ ਪਰਮਾਤਮਾ ਪਹਿਚਾਨਣਾ ਹੈ ਤਾਂ ਪਹਿਲਾਂ ਤਨ ਮਨ ਸ਼ਰਧਾ ਦੇ ਨਾਲ ਅੱਗੇ ਧਰੋ। ਠੀਕ ਹੈ, ਕਿੱਥੇ ਸਰੀਰ ਤੋਂ ਪਾਠ, ਪੂਜਾ, ਆਰਤੀ, ਯੱਗ, ਹਵਨ ਕਰਦੇ ਆ, ਠੀਕ ਹੈ, ਉੱਥੇ ਮਨ ਦੇ ਵਿੱਚ ਸ਼ਰਧਾ ਵੀ ਹੋਣੀ ਚਾਹੀਦੀ ਹੈ। ਕਈਆਂ ਦੀ ਭਗਤੀ ਦਿਖਾਵੇ ਮਾਤਰ ਹੁੰਦੀ ਹੈ, ਉਹ ਫੇਲ ਹੈ। ਕਈ ਸਿਰਫ ਦੂਜੇ ਨੂੰ ਛੋਟਾ ਦਿਖਾਉਣ ਦੇ ਲਈ ਆਪਣੇ ਆਪ ਨੂੰ ਧਾਰਮਿਕ ਬਿਰਤੀ ਦੇ ਵਿੱਚ ਢਾਲਣ ਦਾ ਸੰਕੇਤ ਦਿੰਦੇ ਨੇ ਵੀ ਮੈਂ ਧਾਰਮਿਕ ਹਾਂ, ਉਹ ਗਲਤ ਹੈ। ਮਨੋਂ ਵੀ ਭਗਤੀ ਹੋਣੀ ਚਾਹੀਦੀ ਹੈ, ਤਨੋਂ ਵੀ ਭਗਤੀ ਹੋਣੀ ਚਾਹੀਦੀ ਹੈ। ਕੰਨਾਂ ਨਾਲ ਵੀ ਭਗਤੀ ਸੁਣਨੀ ਹੈ ਤੇ ਅੱਖਾਂ ਨਾਲ ਦੇਖ ਕੇ ਅਨੁਭਵ ਵੀ ਕਰਨੀ ਹੈ। ਫਿਰ ਪ੍ਰਭੂ ਭਗਤੀ ਹੈ ਜਿਹੜੀ, ਉਹ ਸੰਪੂਰਨਤਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਈ। ਜੇ ਕੋ ਚਿੱਤ ਦੇ ਨਾਲ, ਮਨ ਦੇ ਨਾਲ, ਸ਼ਰਧਾ ਦੇ ਨਾਲ ਤਨ ਮਨ ਅੱਗੇ ਸੌਂਪ ਦਿੰਦਾ, ਤਾਂ ਉਹਦਾ ਜੀਵਨ ਹੀ ਸਫਲ ਹੁੰਦਾ ਹੈ ਤੇ ਲੋੜਵੰਦਾਂ ਦਾ ਜੋ ਭਲਾ ਕਰਦਾ ਹੈ।